ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ।
ਧੰਨਵਾਦ।
ਅਗਲੀ ਖਬਰ ਲੈਂਦੇ ਹਾਂ। ਬਿਹਾਰ ਦੇ ਵਿੱਚ ਜਿਹੜੀ ਐਸ ਆਈ ਆਰ ਹੋ ਰਹੀ ਹੈ, ਉਸ ਨੂੰ ਵੋਟ ਚੋਰੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਿਹਾਰ ਦੀ ਜਿਹੜੀ ਐਸ ਆਈ ਆਰ ਹੈ, ਉਸ ਨੇ ਸਾਰੇ ਦੇਸ਼ ਦਾ ਧਿਆਨ ਖਿੱਚ ਲਿਆ।
ਜੀ।
ਪਿਛਲੇ ਲੰਮੇ ਸਮੇਂ ਤੋਂ ਜਿਸ ਤਰੀਕੇ ਨਾਲ ਲੋਕਾਂ ਦਾ ਸ਼ੱਕ ਸੀ, ਉਹ ਕਰਨਾਟਕ ਦੀ ਇੱਕ ਵਿਧਾਨ ਸਭਾ ਹਲਕੇ ਤੋਂ ਰਾਹੁਲ ਗਾਂਧੀ ਦੀ ਟੀਮ ਦੀ ਰਿਸਰਚ ਨੇ ਜਿਸ ਤਰੀਕੇ ਨਾਲ ਨੰਗਿਆਂ ਕੀਤਾ ਹੈ, ਉਹਦੇ ਤੋਂ ਕੁਝ ਗੱਲਾਂ ਬੜੀਆਂ ਸਪਸ਼ਟ ਰੂਪ 'ਚ ਬਾਹਰ ਨਿਕਲ ਕੇ ਆਈਆਂ ਨੇ।
ਹੂੰ ਜੀ ਹੂੰ ਜੀ ਹੂੰ
ਉਹ ਇਹ ਨੇ ਕਿ ਵੋਟਾਂ ਜਾਲੀ ਬਣਦੀਆਂ ਨੇ, ਉਹ ਵੋਟਰ ਫਰਜ਼ੀ ਘਰਾਂ ਦੇ ਪਤਿਆਂ ਤੇ ਰਹਿੰਦੇ ਨੇ, ਉਹ ਫਰਜ਼ੀ ਘਰ ਜ਼ੀਰੋ ਨੰਬਰ ਨੇ।
ਜੀ ਹੂੰ ਜੀ
ਉੱਥੇ ਜਿਹੜੀ ਕਰਨਾਟਕਾ ਸੀਟ ਦੀ ਗੱਲਬਾਤ ਹੈ, ਉਹ ਇਹ ਹੈ ਕਿ ਇੱਕ ਲੱਖ ਤੋਂ ਉੱਤੇ ਵੋਟਾਂ ਫਰਜ਼ੀ ਬਣੀਆਂ।
ਹੂੰ
ਜਿਹੜੀ ਬੰਗਲੁਰੂ ਦੀ ਸੀਟ ਲੋਕ ਸਭਾ ਦੀ ਸੀਟ ਹੈ, ਜਿੱਥੋਂ ਬੀਜੇਪੀ ਦਾ ਉਮੀਦਵਾਰ ਜਿੱਤਿਆ, ਉਹ ਛੇ ਥਾਵਾਂ ਤੋਂ ਤੇ ਕਾਂਗਰਸ ਜਿੱਤੀ ਹੈ, ਇੱਕ ਥਾਂ ਤੋਂ ਇੰਨਾ ਵੱਡਾ ਮਾਰਜਨ ਲੈ ਗਿਆ ਕਿ ਲੋਕ ਸਭਾ ਦੀ ਸੀਟ ਬੀਜੇਪੀ ਦੀ ਝੋਲੀ 'ਚ ਪਈ।
ਹੂੰ ਜੀ।
ਬੀਜੇਪੀ ਦੀ ਝੋਲੀ 'ਚ ਪੈਣ ਦਾ ਮਤਲਬ ਹੈ, ਬੀਜੇਪੀ ਦੀ ਝੋਲੀ 'ਚ ਪੈਣ ਦਾ ਮਤਲਬ ਇਹ ਹੈ ਕਿ ਇੱਥੇ ਕੋਈ ਗੜਬੜ ਹੈ।
ਹੂੰ ਹੂੰ
ਹੁਣ ਕਾਂਗਰਸ ਦੇ ਅੰਦਰ ਵੀ ਇੱਕ ਲੜਾਈ ਸ਼ੁਰੂ ਹੋ ਗਈ।
ਜੀ।
ਕਾਂਗਰਸ ਦੇ ਇੱਕ ਮੰਤਰੀ ਨੇ ਕਿਹਾ ਕਿ ਜਿਸ ਦਿਨ ਇਹ ਗੜਬੜ ਹੋਈ, ਉਸ ਦਿਨ ਸਾਡੀ ਸਰਕਾਰ ਸੀ ਕਰਨਾਟਕਾ 'ਚ, ਤੇ ਸਾਡੀ ਸਰਕਾਰ 'ਚ ਸਾਡੇ ਮੁਲਾਜ਼ਮਾਂ ਨੇ ਇਹ ਗੜਬੜ ਕੀਤੀ ਤਾਂ ਅਸੀਂ ਉਦੋਂ ਕੀ ਕਰਦੇ ਸੀ?
ਹੂੰ ਹੂੰ ਜੀ ਹੂੰ
ਇਹਨਾਂ ਨੇ ਉਹ ਆਪਣਾ ਉਹ ਮੰਤਰੀ ਦਾ ਅਸਤੀਫਾ ਲੈ ਲਿਆ।
ਹੂੰ
ਸਵਾਲ ਇਹ ਹੈ ਕਿ ਇਹ ਗੱਲ ਬਿਲਕੁਲ ਦਰੁਸਤ ਹੈ, ਹੋਣਾ ਤਾਂ ਇਹ ਚਾਹੀਦਾ ਸੀ ਕਿ ਤੁਹਾਡਾ ਬੀ ਐਲ ਓ ਜਿਹੜਾ ਤੁਹਾਡੀ ਗਵਰਨਮੈਂਟ ਦਾ EMPLOYEE ਹੈ, ਉਹ ਜੇ ਗੜਬੜ ਕਰਦਾ ਤੇ ਉਹ ਤਾਂ ਜੇਲ੍ਹ ਅੰਦਰ ਜਾਣਾ ਚਾਹੀਦਾ ਸੀ।
ਜੀ ਹੂੰ ਜੀ।
ਹੁਣ ਉਸ ਕਾਂਸਟੀਚੁਐਂਸੀ ਦੇ ਬੀ ਐਲ ਓ ਜਿਨ੍ਹਾਂ ਨੇ ਫਰਜ਼ੀ ਵੋਟਾਂ ਬਣਾਉਣ ਦਾ ਮੁੱਢਲਾ ਕਾਰਜ ਕੀਤਾ, ਉਹ ਛੇਤੀ ਚੁੱਕ ਕੇ ਜੇਲ੍ਹ 'ਚ ਜਾਣੇ ਚਾਹੀਦੇ ਨੇ, ਉਹ ਤੇ ਇੱਕ ਰੋਲ ਮਾਡਲ ਬਣਨੇ ਚਾਹੀਦੇ ਨੇ।
ਹੂੰ ਜੀ।
ਉਹਨਾਂ ਦੇ ਘਰ ਦੇ ਰੋਂਦੇ ਟੀਵੀ ਤੇ ਆਉਣੇ ਚਾਹੀਦੇ ਨੇ ਵੀ ਸਾਡੇ ਘਰ ਦੇ ਛੇ ਮਹੀਨਿਆਂ ਨੂੰ ਮਿਲਣ ਵੀ ਨਹੀਂ ਦਿੰਦੇ ਸਾਨੂੰ।
ਹੂੰ
ਤੇ ਫੇਰ ਜਿੰਨੇ ਦੁਨੀਆ ਭਰ 'ਚ ਵਸੇ ਲੋਕ ਇਹ ਦੇਖਣਗੇ ਕਿ ਵੋਟ ਚੋਰਾਂ ਦਾ ਹਸ਼ਰ ਕੀ ਹੋਇਆ।
ਹੂੰ
ਹੁਣ ਜਿੱਥੇ ਤੁਹਾਡੀ ਆਪਣੀ ਸਰਕਾਰ ਹੈ, ਉੱਥੇ ਤੁਸੀਂ ਇਦਾਂ ਕਿਉਂ ਨਹੀਂ ਕਰ ਪਾਉਂਦੇ?
ਜੀ
ਇਹ ਸਵਾਲ ਪਾਰਟੀ ਦੇ ਅੰਦਰੋਂ ਕਾਂਗਰਸ ਨੂੰ ਸ਼ੁਰੂ ਹੋ ਗਿਆ।
ਹੂੰ
ਹੁਣ ਜਿਹੜੀ ਗੱਲ ਤੁਸੀਂ ਬਿਹਾਰ ਦੀ ਕੀਤੀ, ਬਿਹਾਰ ਦੇ ਵਿੱਚ ਜੋ ਐਸ ਆਈ ਆਰ ਦੇ ਨਾਂ ਤੇ ਹੋ ਰਿਹਾ, ਬੇਸਿਕਲੀ ਉਹਦੀ ਇੱਕ ਪਰਤ ਦਿਖਾਈ ਦੇ ਰਹੀ ਹੈ।
ਜੀ ਹੂੰ ਜੀ
ਉਹ ਇਹ ਹੈ ਕਿ ਅੱਠ ਕਰੋੜ ਵੋਟਾਂ ਦੇ ਵਿੱਚੋਂ ਪੈਂਹਠ ਲੱਖ ਬਾਈ ਹਜ਼ਾਰ ਵੋਟਾਂ ਕੱਟੀਆਂ ਗਈਆਂ।
ਹੂੰ
ਚੋਣ ਕਮਿਸ਼ਨਰ ਆਪਣੀ ਵੈਬਸਾਈਟ ਤੇ ਇਹ ਦੱਸਣ ਨੂੰ ਤਿਆਰ ਨਹੀਂ ਕਿ ਇਹ ਪੈਂਹਠ ਲੱਖ ਬਾਈ ਹਜ਼ਾਰ ਲੋਕ ਕੌਣ ਨੇ, ਉਹਨਾਂ ਦੇ ਨਾਂ ਕੀ ਹੈ, ਉਹਨਾਂ ਦਾ ਐਪਿਕ ਨੰਬਰ ਕੀ ਹੈ, ਉਹਨਾਂ ਦੇ ਪਤੇ ਕੀ ਹੈ, ਉਹਨਾਂ ਦੇ ਘਰ ਦਾ ਐਡਰੈਸ ਕੀ ਹੈ ਤੇ ਉਹਨਾਂ ਦੀ ਵੋਟ ਕੱਟਣ ਦਾ ਕਾਰਨ ਕੀ ਹੈ।
ਹੂੰ ਜੀ। ਹੂੰ ਜੀ ਹੂੰ
ਮੋਟੇ ਰੂਪ 'ਚ ਇਹ ਕਹਿ ਦਿੱਤਾ ਗਿਆ ਜਾਂ ਇਹ ਲੋਕ ਮਰ ਗਏ ਨੇ ਤੇ ਜਾਂ ਇਹ ਲੋਕ ਆਰਜੀ ਤੌਰ ਤੇ ਸ਼ਿਫਟ ਕਰ ਗਏ ਨੇ।
ਹੂੰ
ਗੱਲਾਂ ਤਾਂ ਠੀਕ ਹੋ ਸਕਦੀਆਂ, ਮਰੇ ਵੀ ਲੋਕ ਹੁੰਦੇ ਨੇ ਤੇ ਆਰਜੀ ਤੌਰ ਤੇ ਗਏ ਵੀ ਹੁੰਦੇ ਨੇ, ਪਰ ਜਿਹੜੀਆਂ ਟੀਮਾਂ ਇਨਵੈਸਟੀਗੇਟ ਕਰ ਰਹੀਆਂ ਨੇ, ਜੇ ਪੱਤਰਕਾਰ ਅਜੀਤ ਅੰਜੁਮਨ ਹੋਰੀ ਕੰਮ ਕਰ ਰਹੇ ਨੇ, ਤਾਂ ਉਹ ਅੰਕੜੇ ਕੱਢ ਕੇ ਬਾਹਰ ਲਿਆ ਰਹੇ ਨੇ ਬਈ ਮਰੇ ਲੋਕਾਂ ਦੀਆਂ ਵੋਟਾਂ ਤਾਂ ਅਜੇ ਵੀ ਸਟੈਂਡ ਕਰ ਰਹੀਆਂ ਨੇ।
ਜੀ। ਹੂੰ ਹੂੰ
ਠੀਕ ਹੈ, ਜਿਹੜੇ ਲੋਕ ਉੱਥੋਂ ਟਰੈਵਲ ਕਰਕੇ ਦੂਜੇ ਥਾਵਾਂ ਤੇ ਗਏ, ਉਹਨਾਂ ਲੋਕਾਂ ਦੀਆਂ ਵੀ ਵੋਟਾਂ ਸਟੈਂਡ ਕਰ ਰਹੀਆਂ ਨੇ। ਫਿਰ ਜਿਨ੍ਹਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ, ਉਹ ਉਹ ਇਲਾਕੇ ਨੇ ਜਿੱਥੇ ਮੁਸਲਮਾਨ ਬਹੁਤ ਹੈ, ਜਿੱਥੇ ਬਹੁਤੀ ਆਬਾਦੀ ਮੁਸਲਮਾਨਾਂ ਦੀ ਹੈ।
ਹੂੰ ਜੀ ਹੂੰ
ਇਹਦਾ ਮਤਲਬ ਕਲੀਅਰ ਹੋ ਰਿਹਾ ਕਿਸ ਵਰਗ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ, ਜਾਂ ਵੋਟਾਂ ਉੱਥੇ ਕੱਟੀਆਂ ਜਾ ਰਹੀਆਂ ਨੇ ਜਿੱਥੇ ਬੀਜੇਪੀ ਤੋਂ ਬਿਨਾਂ ਦੂਸਰੇ ਉਮੀਦਵਾਰ ਦੀ ਜਿੱਤ ਦੀ ਪੋਸੀਬਿਲਿਟੀ ਹੈ।
ਹੂੰ ਜੀ।
ਸੋ ਇਹਨੂੰ ਇੱਕ ਰਾਜਸੀ ਜਿਹੜੀ ਜੁਗਤਬੰਦੀ ਦੇ ਤੌਰ ਤੇ ਦੇਖਿਆ ਜਾ ਰਿਹਾ। ਹੁਣ ਇਲੈਕਸ਼ਨ ਕਮਿਸ਼ਨ ਆਖਦਾ ਹੈ ਕਿ ਮੈਨੂੰ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਕੋਈ ਇੱਕ ਵੀ ਦਸਤਾਵੇਜ਼ ਜਾਂ ਰਿਪੋਰਟ ਨਹੀਂ ਕੀਤਾ ਜਿਹਦੇ 'ਚ ਉਹਨਾਂ ਨੇ ਕਿਹਾ ਹੋਵੇ ਕਿ ਇੱਥੇ ਇੱਥੇ ਗਲਤ ਵੋਟਾਂ ਕੱਟੀਆਂ ਗਈਆਂ।
ਹੂੰ ਜੀ
ਇਹ ਤਾਂ ਉਹਨੇ ਮੰਨਿਆ ਕਿ ਅੱਠ ਹਜ਼ਾਰ ਤਿੰਨ ਸੌ ਇਕਤਾਲੀ ਲੋਕਾਂ ਨੇ ਨਿੱਜੀ ਰੂਪ 'ਚ ਮੈਨੂੰ ਅਪੀਲ ਕੀਤੀ ਹੈ ਕਿ ਸਾਡੀਆਂ ਵੋਟਾਂ ਗਲਤ ਕੱਟੀਆਂ ਗਈਆਂ, ਪਰ ਉਹਨਾਂ ਨੇ ਕਿਹਾ ਕਿ ਰਾਜਸੀ ਪਾਰਟੀਆਂ ਨੇ ਮੈਨੂੰ ਕੋਈ ਐਪਲੀਕੇਸ਼ਨ ਨਹੀਂ ਦਿੱਤੀ।
ਜੀ ਹੂੰ
ਰਾਜਸੀ ਪਾਰਟੀਆਂ ਤਾਂ ਸੁਪਰੀਮ ਕੋਰਟ ਤੱਕ ਪਹੁੰਚ ਗਈਆਂ, ਰਾਜਸੀ ਪਾਰਟੀਆਂ ਤੇ ਦਿਨ ਰਾਤ ਕੰਮ ਕਰ ਰਹੀਆਂ ਨੇ ਕਿ ਸਾਡੀਆਂ ਵੋਟਾਂ ਕੱਟੀਆਂ ਗਈਆਂ, ਔਰ ਕੱਲੀਆਂ ਵੋਟਾਂ ਕੱਟੀਆਂ ਹੀ ਨਹੀਂ ਗਈਆਂ।
ਹੂੰ ਹੂੰ ਜੀ
ਜਿਹੜਾ ਬਿਹਾਰ ਦਾ ਖੇਲਾ ਅਜੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ, ਕਿਉਂਕਿ ਜੇ ਪੈਟਰਨ ਕਰਨਾਟਕਾ ਵਾਲਾ ਹੀ ਰੱਖਿਆ ਗਿਆ ਤੇ ਕਰਨਾਟਕਾ 'ਚ ਵੋਟਾਂ ਕੱਟੀਆਂ ਨਹੀਂ ਗਈਆਂ, ਕਰਨਾਟਕਾ 'ਚ ਵੋਟਾਂ ਬਣਾਈਆਂ ਗਈਆਂ।
ਹੂੰ ਹੂੰ ਜੀ
ਹੋ ਸਕਦਾ ਹੈ ਬਿਹਾਰ ਦੇ ਵਿੱਚ ਵੀ ਵੋਟਾਂ ਬਣਾਈਆਂ ਗਈਆਂ ਹੋਣ।
ਹੂੰ
ਉਹ ਵੋਟਾਂ ਤੇ ਕੰਮ ਕਿਵੇਂ ਹੋਵੇ?
ਜੀ
ਉਹਨਾਂ ਵੋਟਾਂ ਤੇ ਕੰਮ ਹੋਣਾ ਜ਼ਰੂਰੀ ਹੈ ਜਿਹੜੇ ਬਿਹਾਰ ਦੇ ਵਸਨੀਕ ਨਹੀਂ ਗੇ, ਜਿਹੜੇ ਬਾਹਰ ਹੋਰ ਸੂਬਿਆਂ ਦੇ ਵਸਨੀਕ ਨੇ, ਉਹਨਾਂ ਦੀਆਂ ਵੋਟਾਂ ਬਣੀਆਂ ਨੇ।
ਹੂੰ
ਸੋ ਜੇ ਅਜਿਹੀਆਂ ਧਾਰਨਾ ਮਿਲਾਈਆਂ ਤਾਂ ਫਿਰ ਪਤਾ ਲੱਗੇਗਾ ਕਿ ਅਸਲ ਖੇਲਾ ਕਿੱਥੇ ਹੋ ਰਿਹਾ।
ਜੀ ਹੂੰ
ਸੋ ਬਿਹਾਰ ਦਾ ਐਸ ਆਈ ਆਰ ਜਿਹੜਾ ਹੈ, ਉਹ ਆਪਣੇ ਆਪ ਵਿੱਚ ਵੱਡੇ ਸਵਾਲ ਡੈਮੋਕ੍ਰੇਸੀ ਨੂੰ ਖੜੇ ਕਰ ਰਿਹਾ।
ਜੀ ਹੂੰ
ਉਹਦੇ 'ਚ ਚੋਣ ਕਮਿਸ਼ਨਰ ਜਾਂ ਸਾਰਾ ਚੋਣ ਤੰਤਰ ਜਿਹੜਾ ਹੈ ਉਹ ਕਟਘਰੇ 'ਚ ਖੜਾ ਹੈ।
ਜੀ
ਹੁਣ ਜ਼ਿੰਮੇਵਾਰੀ ਸੁਪਰੀਮ ਕੋਰਟ ਦੀ ਬਣਦੀ ਹੈ ਕਿ ਸੁਪਰੀਮ ਕੋਰਟ ਇਸ ਸਾਰੇ ਨੂੰ ਕਿੱਦਾਂ ਦੇਖਦੀ ਹੈ, ਕੀ ਉਹਨੇ ਭਾਰਤ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ ਜਾਂ ਭਾਰਤ ਦੀ ਡੈਮੋਕ੍ਰੇਸੀ ਨੂੰ ਇਸ ਰੋੜ ਵਿੱਚ ਰੋੜ ਦੇਣਾ ਹੈ।
ਹੂੰ ਹੂੰ ਜੀ ਇਸੇ ਤਰ੍ਹਾਂ ਸਰ, ਫਾਰਮ ਨੰਬਰ ਛੇ ਦੀ ਦੁਰਵਰਤੋਂ ਦੇ ਜਿਹੜੇ ਆਰੋਪ ਨੇ ਉਹ ਵੀ ਲੱਗ ਰਹੇ ਨੇ। ਸੋ ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਕੀ ਮਾਮਲਾ ਹੈ ਫਾਰਮ ਨੰਬਰ ਛੇ ਦਾ?
ਕਰਨਾਟਕਾ ਦੇ ਪੈਟਰਨ ਤੋਂ ਜੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜਿਹੜਾ ਵੋਟਰ ਪਹਿਲੀ ਵਾਰ ਵੋਟ ਪਾਉਣ ਲਈ ਆਪਣਾ ਨਾਮਾਂਕਨ ਪੱਤਰ ਦਿੰਦਾ ਹੈ, ਤਾਂ ਉਹ ਭਾਰਤੀ ਚੋਣ ਕਮਿਸ਼ਨ ਵੱਲੋਂ ਨਿਰਧਾਰਤ ਫਾਰਮ ਨੰਬਰ ਛੇ ਜਿਹੜਾ ਹੈ ਉਹ ਭਰਦਾ ਹੈ।
ਹੂੰ ਜੀ ਹੂੰ ਹੂੰ ਹੂੰ
ਪਰ ਜਿਸ ਬੰਦੇ ਦੀ ਪਹਿਲੀ ਵਾਰੀ ਵੋਟ ਨਹੀਂ, ਪਰ ਵੋਟ ਕਿਸੇ ਹੋਰ ਕਾਰਨ ਕਰਕੇ ਐਡਰੈਸ ਬਦਲਦਾ ਹੈ ਜਾਂ ਕਿਸੇ ਕਾਰਨ ਕਰਕੇ ਬਾਹਰ ਗਿਆ ਸੀ, ਦੁਬਾਰਾ ਆਇਆ, ਦੁਬਾਰਾ ਵੋਟ ਬਣਦੀ ਹੈ, ਤਾਂ ਉਹ ਫਾਰਮ ਛੇ ਤੇ ਨਹੀਂ ਬਣਦੀ।
ਜੀ ਹੂੰ
ਅੱਜ ਕਰਨਾਟਕਾ ਦੇ ਵਿੱਚ ਪੈਂਹਠ ਸਾਲ ਦੀ ਔਰਤ ਛੇ ਨੰਬਰ ਫਾਰਮ ਤੇ ਵੋਟ ਬਣਾਉਂਦੀ ਹੈ।
ਜੀ।
ਇਹ ਪੈਟਰਨ ਤੋਂ ਇੱਕ ਗੱਲ ਸਮਝ ਆਉਂਦੀ ਹੈ ਵੀ ਛੇ ਨੰਬਰ ਫਾਰਮ ਨਾਲ ਵੋਟਾਂ ਕਿੰਨੇ ਲੋਕਾਂ ਦੀਆਂ ਬਣਦੀਆਂ, ਕਿੰਨੇ ਲੋਕ ਨੇ ਜਿਹੜੇ ਛੇ ਨੰਬਰ ਫਾਰਮ ਨਾਲ ਵੋਟ ਬਣਾ ਕੇ ਪਹਿਲੀ ਵਾਰੀ ਜਿਹੜੇ ਨੇ ਉਹ ਮਤਦਾਤਾ ਬਣਦੇ ਨੇ।
ਹੂੰ ਹੂੰ
ਹੁਣ ਪਹਿਲੀ ਵਾਰੀ ਮਤਦਾਤਾ ਕੋਈ ਪੈਂਹਠ ਸਾਲਾਂ ਦਾ ਬੰਦਾ ਥੋੜੀ ਬਣ ਰਿਹਾ, ਸੋ ਅਠਾਰਾਂ ਸਾਲਾਂ ਦੇ ਬਾਲਗ ਬੱਚੇ ਦੀ ਵੋਟ ਬਣਦੀ ਹੈ।
ਜੀ। ਹੂੰ
ਅਠਾਰਾਂ ਸਾਲਾਂ ਦੇ ਬਾਲਗ ਬੱਚੇ ਨੇ ਛੇ ਨੰਬਰ ਫਾਰਮ ਭਰਨਾ ਤੇ ਤੁਸੀਂ ਸੱਠ ਸਾਲਾਂ ਵਾਲੇ ਦਾ ਵੀ ਛੇ ਨੰਬਰ ਫਾਰਮ ਭਰਾ ਰਹੇ ਹੋ।
ਹੂੰ
ਸੋ ਇਹ ਜਿਸ ਤਰੀਕੇ ਦੇ ਨਾਲ ਇੱਕ ਖਲਬਲੀ ਜਿਹੀ ਪੈਦਾ ਕੀਤੀ ਜਾ ਰਹੀ ਹੈ, ਇਹ ਇੱਕ ਚਿੰਤਾ ਵਿਅਕਤ ਕਰਦੀ ਹੈ।
ਹੂੰ ਜੀ।
ਨਾਲ ਦੀ ਨਾਲ ਇਹ ਇਸ ਗੱਲ ਵੱਲ ਵੀ ਸੰਕੇਤ ਹੈ ਕਿ ਕਰਨਾਟਕ ਦੀ ਉਸ ਕੰਸਟੀਚੁਐਂਸੀ ਦਾ ਜਿਹਦਾ ਜ਼ਿਕਰ ਅਸੀਂ ਪਹਿਲਾਂ ਕਰਕੇ ਹਟੇ ਹਾਂ, ਉੱਥੇ ਜਿਹੜੇ ਫਾਰਮ ਛੇ ਨਾਲ ਵੋਟਾਂ ਬਣੀਆਂ ਉਹ ਲੋਕ ਉੱਥੇ ਦੇ ਵਸਨੀਕ ਨਹੀਂ, ਉਹਨਾਂ ਦੀਆਂ ਜ਼ੀਰੋ ਨੰਬਰ ਘਰ 'ਚ ਵੋਟਾਂ ਬਣੀਆਂ।
ਹੂੰ ਹੂੰ ਜੀ।
ਬਿਹਾਰ ਦੇ ਵਿੱਚ ਤਿੰਨ ਲੱਖ ਵੋਟ ਐਸੇ ਘਰਾਂ 'ਚ ਆ ਜਿਨ੍ਹਾਂ ਦਾ ਹਾਊਸ ਨੰਬਰ ਜ਼ੀਰੋ ਹੈ।
ਹੂੰ
ਹਾਊਸ ਨੰਬਰ ਜ਼ੀਰੋ ਦਾ ਮਤਲਬ ਕੀ ਹੁੰਦਾ ਹੈ? ਕਦੀ ਕਿਸੇ ਦਾ ਘਰ ਦਾ ਨੰਬਰ ਜ਼ੀਰੋ ਵੀ ਹੁੰਦਾ। ਸੋ ਇਸ ਕਰਕੇ ਇਹ ਇੱਕ ਚਿੰਤਾ ਦਾ ਸਬੱਬ ਹੈ ਕਿ ਇਹ ਜ਼ੀਰੋ ਨੰਬਰ ਵਾਲੇ ਵੋਟਰ ਕੌਣ ਨੇ, ਇਹਨਾਂ ਨੂੰ ਲੱਭਣਾ, ਇਹਨਾਂ ਦੀ ਤਲਾਸ਼ ਕਰਨਾ, ਇਹ ਵੀ ਆਪਣੇ ਆਪ ਵਿੱਚ ਕਠਿਨ ਕਾਰਜ ਬਣ ਗਿਆ, ਜਿਹੜਾ ਮੈਨੂੰ ਨਹੀਂ ਲੱਗਦਾ ਕਿ ਰਹਿੰਦੇ ਅੱਜ ਗਿਆਰਾਂ ਬਾਰਾਂ ਤਰੀਕ ਹੋ ਗਈ ਹੈ ਔਰ ਰਹਿੰਦੇ ਮਤਲਬ ਅਠਾਰਾਂ ਦਿਨਾਂ ਦੇ ਵਿੱਚ ਇਹ ਕੰਪਲੀਟ ਹੋ ਜਾਏ, ਇਹ ਵੱਡਾ ਕੰਮ ਹੈ।
ਹੂੰ ਜੀ। ਹੂੰ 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 ਜੀ। ਇਸੇ ਤਰ੍ਹਾਂ ਸਰ, ਵੋਟਰ ਸੂਚੀਆਂ ਦੀ ਸਕੈਨਿੰਗ ਰੂਪ ਨਾਲ ਜਿਹੜਾ ਕੀ ਮੁਸ਼ਕਲ ਆਉਂਦੀ ਹੈ, ਇਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਚੋਣ ਕਮਿਸ਼ਨਰ ਨੇ ਇਹ ਕਿਹਾ ਸੀ ਕਿ S R I S I R ਦੀ ਜਿਹੜੀ ਪ੍ਰਕਿਰਿਆ ਹੈ, ਉਸ ਪ੍ਰਕਿਰਿਆ ਵਿੱਚ ਪਹਿਲੀ ਸਟੇਜ ਤੇ ਸਾਡਾ ਬੀ ਐਲ ਓ ਘਰ ਘਰ ਜਾਏਗਾ, ਹਰ ਵਿਅਕਤੀ ਦੇ ਸਾਈਨ ਹੋਣਗੇ, ਉਹਦੀ ਫੋਟੋ ਲੱਗੇਗੀ ਔਰ ਉਹ ਪ੍ਰਕਿਰਿਆ ਜਿਹੜੀ ਹੈ ਉਹ ਪੋਲਿੰਗ ਏਜੰਟਾਂ ਦੀ ਮਦਦ ਨਾਲ ਕੰਪਲੀਟ ਹੋਏਗੀ।
ਹੂੰ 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 ਹੂੰ
ਉਹਨਾਂ ਨੇ ਕਿਹਾ ਸੀ ਕਿ ਤਿੰਨ ਲੱਖ ਦੇ ਲਗਭਗ ਪੋਲਿੰਗ ਏਜੰਟ ਜਿਹੜੇ ਨੇ ਬੀ ਐਲ ਓ ਦੀ ਮਦਦ ਕਰਨਗੇ।
ਜੀ।
ਹੁਣ ਰਾਜ ਵਿੱਚ ਇੱਕ ਲੱਖ ਸੱਠ ਹਜ਼ਾਰ ਅੱਠ ਸੌ ਤੇਰਾਂ ਪੋਲਿੰਗ ਏਜੰਟ ਨੇ।
ਹੂੰ
ਇਹ ਪੋਲਿੰਗ ਏਜੰਟ ਪੋਲੀਟੀਕਲ ਪਾਰਟੀਆਂ ਦੇ ਨੇ ਤੇ ਸਭ ਤੋਂ ਜ਼ਿਆਦਾ ਪੋਲਿੰਗ ਏਜੰਟ ਜਿਹੜੇ ਨੇ ਉਹ ਬੀਜੇਪੀ ਦੇ ਨੇ ਤੇ ਦੂਜੇ ਨੰਬਰ ਤੇ ਜੇਡੀਯੂ ਦੇ ਨੇ, ਉਹ ਕੋਈ ਕੋਈ ਛੱਤੀ ਹਜ਼ਾਰ ਪੰਜ ਸੌ ਪੰਜਾਹ ਪੋਲਿੰਗ ਏਜੰਟ ਉਹਨਾਂ ਦੇ ਨੇ।
ਹੂੰ ਜੀ।
ਫਿਰ ਆਰਜੇਡੀ ਦਾ ਆਉਂਦਾ ਹੈ ਸੰਤਾਲੀ ਹਜ਼ਾਰ, ਫਿਰ ਕਾਂਗਰਸ ਦੇ ਆਉਂਦੇ ਨੇ ਸਤਾਰਾਂ ਹਜ਼ਾਰ ਤੇ ਫਿਰ ਕਮਿਊਨਿਸਟ ਨੇ ਚੌਦਾਂ ਸੌ।
ਹੂੰ
ਸੋ ਇੰਨੇ ਕੁ ਪੋਲਿੰਗ ਏਜੰਟ ਜਿਹੜੇ ਨੇ ਉਹ ਚੋਣ ਕਮਿਸ਼ਨਰ ਨੇ ਕਿਹਾ ਕਿ ਇਹ ਕੰਮ ਕਰ ਰਹੇ ਨੇ। ਹੁਣ ਇਹ ਪੋਲਿੰਗ ਏਜੰਟ ਇਸ ਗੱਲ ਲਈ ਆਥੋਰਾਈਜੇਸ਼ਨ ਰੱਖਦੇ ਨੇ ਕਿ ਇਸ ਘਰ ਦੀਆਂ, ਇਸ ਮੁਹੱਲੇ ਦੀਆਂ ਵੋਟਾਂ ਜਿਹੜੀਆਂ ਨੇ ਉਹ ਐਸ ਬੀ ਐਲ ਓ ਦੇ ਨਾਲ ਜਾ ਕੇ ਅਸੀਂ ਬਣਾਈਆਂ।
ਹੂੰ
ਹੁਣ ਉਹਨਾਂ ਵੋਟਾਂ ਦਾ ਜਿਹੜਾ ਖਰੜਾ ਸੀ, ਉਹ ਖਰੜਾ ਪਹਿਲੀ ਅਗਸਤ ਨੂੰ ਪਬਲਿਕ ਹੋਣਾ ਸੀ।
ਜੀ, ਹੂੰ
ਉਹ ਖਰੜੇ ਨੂੰ ਜਦੋਂ ਪਬਲਿਕ ਕੀਤਾ ਜਾਣਾ ਸੀ ਤਾਂ ਉਹਦੀ ਜਿਹੜੀ ਸੌਫਟ ਕਾਪੀ ਹੈ ਜਿਹੜੀ, ਉਹ ਪੀਡੀਐਫ ਫੌਂਟ ਵਿੱਚ ਹੋਣੀ ਸੀ।
ਹੂੰ
ਪੀਡੀਐਫ ਫੌਂਟ ਦਾ ਮਤਲਬ ਇਹ ਹੈ ਕਿ ਉਹਦੇ ਤੇ ਤੁਸੀਂ ਸਰਚ ਕਰ ਸਕਦੇ ਆ, ਉਹਨੂੰ ਤੁਸੀਂ ਈਜ਼ੀਲੀ ਸਰਚ ਕਰ ਸਕਦੇ ਆ।
ਜੀ, ਹੂੰ
ਪਹਿਲੇ ਕੁਝ ਦਿਨ ਤਾਂ ਉਹ ਪੀਡੀਐਫ ਫਾਰਮ 'ਚ ਰਹੀ ਹੈ, ਫਿਰ ਚੋਣ ਕਮਿਸ਼ਨਰ ਨੇ ਉਹਨੂੰ ਵਿਡਰਾ ਕਰਕੇ ਉਹਨਾਂ ਦੀਆਂ ਜਿਹੜੀਆਂ ਸਕੈਨਡ ਕਾਪੀਆਂ ਨੇ ਉਹ ਉੱਥੇ ਅਪਲੋਡ ਕਰ ਦਿੱਤੀਆਂ।
ਹੂੰ ਜੀ,
ਹੁਣ ਜੇ ਸਕੈਨਡ ਕਾਪੀਆਂ ਦੀ ਗੱਲ ਕਰੀਏ ਤਾਂ ਇਹ ਲੱਖਾਂ ਦੀ ਗਿਣਤੀ 'ਚ ਕਾਪੀ ਬਣਦੀ ਹੈ ਔਰ ਸਕੈਨਡ ਕਾਪੀ ਨਾ ਉਨੀ ਕਲੀਅਰ ਹੁੰਦੀ ਹੈ, ਉਹ ਬਹੁਤ ਭਾਰੀ ਫਾਈਲ ਬਣਦੀ ਹੈ।
ਹੂੰ ਜੀ,
ਉਹਦੇ ਤੇ ਸਰਚ ਕਰਨਾ, ਉਹਦੇ ਤੇ ਕੰਮ ਕਰਨਾ ਆਪਣੇ ਆਪ ਵਿੱਚ ਇੱਕ ਟਫ ਕੰਮ ਹੈ।
ਹੂੰ
ਜੇ ਤਾਂ ਚੋਣ ਕਮਿਸ਼ਨਰ ਬਿਲਕੁਲ ਇਸ ਲਈ ਕੰਮ ਕਰਦਾ ਵੀ ਮੈਂ ਨਿਰਪੱਖਤਾ ਨਾਲ ਕੰਮ ਕਰਨਾ, ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਜੇ ਕਿਸੇ ਦੀ ਗਲਤ ਬਣ ਗਈ ਵੋਟ ਕੱਟੋ, ਜੇ ਕਿਸੇ ਦੀ ਰਹਿ ਗਈ ਤਾਂ ਉਹਦੀ ਵੋਟ ਬਣਾਓ।
ਜੀ, ਹੂੰ
ਸੋ ਚੋਣ ਕਮਿਸ਼ਨਰ ਇਸ ਗੱਲ ਤੇ ਖੜਾ ਹੀ ਨਹੀਂ ਹੁੰਦਾ। ਉਹ ਇਹ ਆਖ ਰਿਹਾ ਕਿ ਮੈਂ ਜੋ ਕੁਝ ਪ੍ਰੋਵਾਈਡ ਕਰ ਸਕਦਾ ਸੀ ਉਹ ਕੀਤਾ।
ਹੂੰ
ਭਾਰਤ ਸਰਕਾਰ ਜਿਹੜੀ ਹੈ ਜਾਂ ਭਾਰਤ ਦੀਆਂ ਜਿੰਨੀਆਂ ਵੀ ਏਜੰਸੀਆਂ ਨੇ, ਜਿਨ੍ਹਾਂ 'ਚ ਚੋਣ ਕਮਿਸ਼ਨਰ ਵੀ ਸਾਡਾ ਇੱਕ ਉਸ ਤਰ੍ਹਾਂ ਦੀ ਇੱਕ ਏਜੰਸੀ ਹੈ ਜਿਹਦਾ ਕੰਮ ਭਾਰਤ ਵਿੱਚ ਡੈਮੋਕ੍ਰੇਸੀ ਨੂੰ ਬਹਾਲ ਕਰਨਾ, ਡੈਮੋਕ੍ਰੇਸੀ ਨੂੰ ਚਲਾਉਣਾ ਹੈ।
ਜੀ, ਹੂੰ
ਸੋ ਉਹਦੀ ਡਿਊਟੀ ਲੋਕਾਂ ਦਾ ਡੈਮੋਕ੍ਰੇਸੀ 'ਚ ਵਿਸ਼ਵਾਸ ਬਹਾਲ ਕਰਨਾ ਹੈ, ਉਹਦੀ ਡਿਊਟੀ ਨਿਰਪੱਖ ਚੋਣਾਂ ਕਰਾਉਣੀਆਂ ਹੈ।
ਹੂੰ ਜੀ,
ਉਹਦਾ ਕਾਰਜ ਕਿਸੇ ਪੋਲੀਟੀਕਲ ਪਾਰਟੀ ਦੇ ਏਜੰਟ ਵਜੋਂ ਕੰਮ ਕਰਨਾ ਨਹੀਂ।
ਹੂੰ
ਮੈਂ ਤਾਂ ਪਹਿਲੇ ਨੁਕਤੇ ਤੇ ਹੀ ਸਹਿਮਤ ਨਹੀਂ ਕਿ ਇਹ ਜਿਹੜੇ ਇੱਕ ਲੱਖ ਸੱਠ ਹਜ਼ਾਰ ਅੱਠ ਸੌ ਤੇਰਾਂ ਏਜੰਟ ਨੇ ਉਹ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਹੋਣ।
ਹੂੰ ਜੀ,
ਭਾਵੇਂ ਮੈਂ ਇਹ ਸਮਝਦਾ ਕਿ ਕੋਈ ਵੀ ਬੰਦਾ ਨਿਰਪੱਖ ਨਹੀਂ ਹੁੰਦਾ।
ਹੂੰ
ਇੱਕ ਹਲਕੇ ਤੋਂ ਤੁਸੀਂ ਚਾਰ ਚਾਰ ਲੈ ਸਕਦੇ ਸੀ ਵੀ ਚਾਰ ਚਾਰ ਏਜੰਟ ਆ, ਪੰਜ ਪੰਜ ਏਜੰਟ ਆ।
ਹੂੰ
ਇਹ ਆਥੋਰਾਈਜੇਸ਼ਨ ਵਾਲੇ ਏਜੰਟ ਨਹੀਂ ਹੋਣੇ ਚਾਹੀਦੇ, ਇਹ ਹੈਲਪਰ ਦੇ ਤੌਰ ਤੇ ਕੰਮ ਕਰਨੇ ਚਾਹੀਦੇ ਆ।
ਹੂੰ ਜੀ,
ਸੋ ਬਿਹਾਰ ਦੀ ਚੋਣ ਨੇ ਲੋਕਾਂ ਦਾ ਵਿਸ਼ਵਾਸ ਜਿੱਤਣਾ ਕਿ ਲੋਕਾਂ ਦਾ ਮੋਹ ਭੰਗ ਕਰਨਾ, ਇਹ ਵੱਡੇ ਸਵਾਲ ਖੜ ਗਏ ਨੇ।
ਹੂੰ
ਜੇ ਲੋਕਾਂ ਦਾ ਮੋਹ ਭੰਗ ਹੋ ਗਿਆ ਤਾਂ ਏਡੇ ਵੱਡੇ ਦੇਸ਼ ਨੂੰ ਚਲਾ ਸਕਣਾ ਮੁਸ਼ਕਲ ਹੋ ਜਾਏਗਾ।
ਹੂੰ ਜੀ ਬਿਲਕੁਲ। ਸੋ ਅੱਜ ਅੱਜ ਦੀਆਂ ਮੁੱਖ ਖਬਰਾਂ ਦੇ ਲਈ ਗੱਲਬਾਤ ਕਰਨ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।